ਰੁਖ ਕਰਦੇ ਅੱਗੇ, ਜਲਾਲਾਬਾਦ ਤੋਂ ਕਾਂਗਰਸੀ ਵਿਧਾਇਕ ਰਮਿੰਦਰ ਆਂਵਲਾ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ ਤੇ ਪਾਵਰਕਾਮ ਦੇ ਜੇ.ਈ. ਨੇ ਰਮਿੰਦਰ ਆਂਵਲਾ ਤੇ ਲਗਾਏ ਨੇ ਦੁਰਵਿਵਹਾਰ ਦੇ ਇਲਜ਼ਾਮ। ਸੋ ਇਹ ਗੁੰਡਾਗਰਦੀ ਜਿਹੜੀ ਹੈ ਸਾਫ਼ ਤੌਰ ਤੇ ਇੱਥੇ ਵਿਖਾਈ ਦਿੱਤੀ ਹੈ ਤੇ ਪਾਵਰਕਾਮ ਦੇ ਜੇ.ਈ. ਨੇ ਰਮਿੰਦਰ ਆਂਵਲਾ ਉੱਤੇ ਦੁਰਵਿਵਹਾਰ ਦੇ ਇਲਜ਼ਾਮ ਲਗਾਏ ਨੇ। ਕਾਂਗਰਸੀ ਵਿਧਾਇਕ ਨੇ ਰਮਿੰਦਰ ਆਂਵਲਾ, ਜਿਨ੍ਹਾਂ ਦੀ ਗੁੰਡਾਗਰਦੀ ਜਲਾਲਾਬਾਦ ਵਿਖੇ ਵਿਖਾਈ ਦਿੱਤੀ ਹੈ, ਉਹਨਾਂ ਕਿਹਾ ਕਿ ਵਿਜੀਲੈਂਸ ਤੋਂ ਫੜਾਉਣ, ਨਾਜਾਇਜ਼ ਪਰਚੇ, ਰੇਪ ਕੇਸ ਪਵਾਉਣ ਤੇ ਕੁੱਟਮਾਰ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਰਮਿੰਦਰ ਆਂਵਲਾ ਅਤੇ ਪੀਏ ਭੁੱਲਰ ਨੇ ਦਫ਼ਤਰ ਵਿੱਚ ਸੱਦ ਕੇ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਜੇ.ਈ. ਨੇ ਜਿਹੜੇ ਨੇ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਗਾਏ ਨੇ। ਜਲਾਲਾਬਾਦ ਤੋਂ ਕਾਂਗਰਸੀ ਵਿਧਾਇਕ ਨੇ ਰਵਿੰਦਰ ਆਂਵਲਾ, ਜਿਸ ਦੀ ਕਿ ਗੁੰਡਾਗਰਦੀ ਜਿਹੜੀ ਨਜ਼ਰ ਆਈ ਹੈ, ਪਾਵਰਕਾਮ ਦੇ ਜੇ.ਈ. ਨੇ ਰਮਿੰਦਰ ਆਂਵਲਾ ਉੱਤੇ ਦੁਰਵਿਵਹਾਰ ਦੇ ਗੰਭੀਰ ਇਲਜ਼ਾਮ ਲਗਾਏ ਨੇ। ਜੇ.ਈ. ਮੁਤਾਬਿਕ ਰਵਿੰਦਰ ਆਂਵਲਾ ਅਤੇ ਉਸਦੇ ਪੀਏ ਭੁੱਲਰ ਨੇ ਦਫ਼ਤਰ 'ਚ ਸੱਦ ਕੇ ਉਸ ਨਾਲ ਮਾੜੀ ਸ਼ਬਦਾਵਲੀ ਉਸ ਤੇ ਵਰਤੀ ਗਈ। ਜੇ.ਈ. ਨੇ ਉੱਚ ਅਧਿਕਾਰੀਆਂ ਨੂੰ ਵਿਧਾਇਕ ਦੇ ਖਿਲਾਫ ਹੁਣ ਸ਼ਿਕਾਇਤ ਕੀਤੀ ਹੈ। ਜੇ.ਈ. ਆਪਣੀ ਟੀਮ ਦੇ ਨਾਲ ਡਿਫਾਲਟਰਾਂ ਦੇ ਕਨੈਕਸ਼ਨ ਕੱਟਣ ਗਿਆ ਸੀ, ਜਦੋਂ ਕਿ ਉਸ ਨਾਲ ਦੁਰਵਿਵਹਾਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਰਵਿੰਦਰ ਆਂਵਲਾ ਦੇ ਰਵੱਈਏ ਦੀ ਸਖਤ ਨਿਖੇਧੀ ਕੀਤੀ ਹੈ ਤੇ ਕਿਹਾ ਹੈ ਕਿ ਅਜਿਹਾ ਵਤੀਰਾ ਵਿਧਾਇਕ ਨੂੰ ਸ਼ੋਭਾ ਨਹੀਂ ਦਿੰਦਾ। ਸੋ ਆਪਣੀ ਟੀਮ ਦੇ ਨਾਲ ਜੇ.ਈ. ਜੋ ਡਿਫਾਲਟਰਸ ਨੇ ਉਹਨਾਂ ਦੇ ਕਨੈਕਸ਼ਨ ਕੱਟਣ ਗਿਆ ਸੀ, ਜਦੋਂ ਕਿ ਉਹਨਾਂ ਨਾਲ ਬਦਸਲੂਕੀ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਨੇ ਰਵਿੰਦਰ ਆਂਵਲਾ ਦੇ ਰਵੱਈਏ ਦੀ ਸਖਤ ਨਿਖੇਧੀ ਕੀਤੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਸਾਫ਼ ਕਿਹਾ ਕਿ ਅਜਿਹਾ ਵਤੀਰਾ ਵਿਧਾਇਕ ਨੂੰ ਸ਼ੋਭਾ ਨਹੀਂ ਦਿੰਦਾ। ਜੇ.ਈ. ਵੱਲੋਂ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਜੋ ਕੀਤੀ ਗਈ ਉਹ ਵੀ ਹੁਣ ਵਾਇਰਲ ਹੋ ਰਹੀ ਹੈ। ਸੋ ਇਹ ਗੁੰਡਾਗਰਦੀ ਜਿਹੜੀ ਹੈ ਜਲਾਲਾਬਾਦ ਤੋਂ ਕਾਂਗਰਸੀ ਵਿਧਾਇਕ ਰਜਿੰਦਰ ਆਂਵਲਾ ਦੀ ਉਹ ਵਿਖਾਈ ਦਿੱਤੀ ਹੈ ਅਤੇ ਜੇ.ਈ. ਦਾ ਕਹਿਣਾ ਪਾਵਰਕਾਮ ਦੇ ਕਿ ਵਿਜੀਲੈਂਸ ਤੋਂ ਫੜਾਉਣ, ਨਾਜਾਇਜ਼ ਪਰਚੇ, ਰੇਪ ਕੇਸ ਪਵਾਉਣ ਤੇ ਕੁੱਟਮਾਰ ਦੀ ਧਮਕੀ ਉਸ ਨੂੰ ਦਿੱਤੀ ਗਈ ਹੈ ਤੇ ਉਸ ਨਾਲ ਮਾੜੀ ਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਗਈ ਹੈ। ਅਜਿਹੇ ਵਿਚਕਾਰ ਪਾਵਰਕਾਮ ਦੇ ਜੇ.ਈ. ਨੇ ਹੁਣ ਰਵਿੰਦਰ ਆਂਵਲਾ ਤੇ ਇਹ ਗੰਭੀਰ ਇਲਜ਼ਾਮ ਲਗਾਉਂਦਿਆਂ ਹੁਣ ਉਸ ਦੀ ਸ਼ਿਕਾਇਤ ਵੀ ਕੀਤੀ ਹੈ। ਰਵਿੰਦਰ ਆਂਵਲਾ ਅਤੇ ਉਸਦੇ ਪੀਏ ਭੁੱਲਰ ਨੇ ਦਫ਼ਤਰ ਵਿੱਚ ਸੱਦ ਕੇ ਉਸ ਤੇ ਮਾੜੀ ਸ਼ਬਦਾਵਲੀ ਵਰਤਣ ਦੇ ਇਲਜ਼ਾਮ ਉਹਨਾਂ ਨੇ ਰਵਿੰਦਰ ਆਂਵਲਾ ਤੇ ਲਗਾਏ ਨੇ। ਜੇ.ਈ. ਨੇ ਉੱਚ ਅਧਿਕਾਰੀਆਂ ਨੂੰ ਵਿਧਾਇਕ ਦੇ ਖਿਲਾਫ ਹੁਣ ਸ਼ਿਕਾਇਤ ਕੀਤੀ ਹੈ। ਪਾਵਰਕਾਮ ਦੇ ਜੇ.ਈ. ਨੇ ਰਵਿੰਦਰ ਆਂਵਲਾ ਤੇ ਦੁਰਵਿਵਹਾਰ ਦੇ ਇਲਜ਼ਾਮ ਲਗਾਏ ਨੇ ਕਿ ਮਾੜੀ ਸ਼ਬਦਾਵਲੀ ਵਰਤੀ ਗਈ ਹੈ। ਉਸਨੇ ਕਿਹਾ ਹੈ ਕਿ ਉਹਨਾਂ ਨੂੰ ਵਿਜੀਲੈਂਸ ਤੋਂ ਫੜਾਉਣ, ਨਾਜਾਇਜ਼ ਪਰਚੇ ਦਰਜ ਕਰਨ, ਰੇਪ ਕੇਸ ਪਵਾਉਣ ਤੇ ਕੁੱਟਮਾਰ ਦੀ ਧਮਕੀ ਜਿਹੜੀ ਹੈ ਰਵਿੰਦਰ ਆਂਵਲਾ ਵੱਲੋਂ ਦਿੱਤੀ ਗਈ ਹੈ। ਰਜਿੰਦਰ ਆਂਵਲਾ ਅਤੇ ਪੀਏ ਭੁੱਲਰ ਨੇ ਦਫ਼ਤਰ ਵਿੱਚ ਸੱਦ ਕੇ ਉਸ ਨਾਲ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਧਮਕੀਆਂ ਦਿੱਤੀਆਂ ਨੇ। ਜੇ.ਈ. ਨੇ ਹੁਣ ਉੱਚ ਅਧਿਕਾਰੀਆਂ ਨੂੰ ਇਸ ਵਿਧਾਇਕ ਦੇ ਖਿਲਾਫ ਸ਼ਿਕਾਇਤ ਕੀਤੀ ਹੈ।
ਜੇ.ਈ. ਆਪਣੀ ਟੀਮ ਦੇ ਨਾਲ ਦੱਸਦੇ ਕਿ ਡਿਫਾਲਟਰਾਂ ਦੇ ਕਨੈਕਸ਼ਨ ਕੱਟਣ ਗਿਆ ਸੀ, ਜਦੋਂ ਕਿ ਉਸ ਦੇ ਨਾਲ ਇਹ ਬਦਸਲੂਕੀ ਕੀਤੀ ਗਈ ਹੈ, ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ। ਦੱਸਦੇ ਕਿ ਇਸ ਪੂਰੇ ਮਾਮਲੇ ਸ਼੍ਰੋਮਣੀ ਅਕਾਲੀ ਦਲ ਨੇ ਰਮਿੰਦਰ ਆਂਵਲਾ ਦੇ ਰਵੱਈਏ ਦੀ ਹੁਣ ਨਿਖੇਧੀ ਕੀਤੀ ਹੈ ਤੇ ਕਿਹਾ ਹੈ ਕਿ ਅਜਿਹਾ ਵਤੀਰਾ ਵਿਧਾਇਕ ਨੂੰ ਸ਼ੋਭਾ ਨਹੀਂ ਦਿੰਦਾ। ਦੱਸਦੇ ਕਿ ਹੁਣ ਜੇ.ਈ. ਵੱਲੋਂ ਉੱਚ ਅਧਿਕਾਰੀਆਂ ਨੂੰ ਇਸ ਪੂਰੇ ਮਾਮਲੇ ਸੰਬੰਧੀ ਜੋ ਸ਼ਿਕਾਇਤ ਕੀਤੀ ਗਈ ਹੈ, ਉਹ ਵੀ ਵਾਇਰਲ ਹੋ ਰਹੀ ਹੈ। ਸੋ ਇਸ ਪੂਰੀ ਘਟਨਾ ਦੀ, ਰਵਿੰਦਰ ਆਂਵਲਾ ਦੇ ਰਵੱਈਏ ਦੀ ਜਿਹੜੀ ਹੈ ਨਿਖੇਧੀ ਹਰ ਪਾਸੇ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵੀ ਸੰਸਦ ਦੇ ਇਸ ਰਵੱਈਏ ਦੀ, ਵਿਧਾਇਕ ਦੀ ਰਜਿੰਦਰ ਆਂਵਲਾ ਦੀ ਗੁੰਡਾਗਰਦੀ ਦੀ ਨਿਖੇਧੀ ਕੀਤੀ ਹੈ। ਪਾਵਰਕਾਮ ਦੇ ਜੇ.ਈ. ਨੇ ਰਵਿੰਦਰ ਆਂਵਲਾ ਤੇ ਦੁਰਵਿਹਾਰ ਦੇ ਇਹ ਗੰਭੀਰ ਇਲਜ਼ਾਮ ਲਗਾਏ ਨੇ ਕਿ ਉਸ ਦੇ ਨਾਲ ਬਦਸਲੂਕੀ ਕੀਤੀ ਗਈ ਹੈ।
PSPCL ਦੇ ਜਿਹੜੇ ਸਾਡੇ ਜਲਾਲਾਬਾਦ ਤੋਂ ਜਿਹੜੇ ਆਪਣੇ ਅਫੀਸਰ ਨੇ, ਉਹਨਾਂ ਨੇ ਜਿਹੜੀ ਅੱਜ ਇੱਕ ਰਿਟਨ ਲੈਟਰ ਦਿੱਤੀ ਸੀ ਆਪਦੇ ਸੀਨੀਅਰਸ ਨੂੰ, ਉਹਦਾ ਸਾਨੂੰ ਪਤਾ ਲੱਗਿਆ। ਉਹਦੇ ਵਿੱਚ ਉਹਨਾਂ ਨੂੰ ਆਪਦੇ ਦਫ਼ਤਰ ਦੇ ਵਿੱਚ ਬੁਲਾ ਕੇ ਕਾਂਗਰਸ ਦੇ ਵਿੱਚ ਜਲਾਲਾਬਾਦ ਬਹੁਤ ਹੀ ਭੈੜੀ ਸ਼ਬਦਾਵਲੀ ਵਰਤੀ ਗਈ, ਜਿਵੇਂ ਉਹਨਾਂ ਨੇ ਵਿੱਚ ਲਿਖਿਆ ਵੀ ਰੇਪ ਦਾ ਪਰਚਾ ਕਰਾਉਣ ਦਾ ਕਿਹਾ ਗਿਆ, ਵਿਜੀਲੈਂਸ ਨੂੰ ਅਸੀਂ ਫੜਾਵਾਂਗੇ। ਦੇਖੋ ਤੁਸੀਂ, ਜੋ ਅਸੀਂ ਪਿਛਲੇ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਅਸੀਂ ਕਹਿ ਰਹੇ ਸੀਗੇ।
ਨਿਖੇਧੀ ਕੀਤੀ ਜਾ ਰਹੀ ਹੈ। ਅਵਤਾਰ ਸਿੰਘ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਅਵਤਾਰ, ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ, ਯਕੀਨਨ ਕਿਉਂਕਿ ਜੇ.ਈ. ਜੋ ਨੇ ਆਪਣੀ ਡਿਊਟੀ ਤੇ ਸਨ ਜਿਸ ਦੇ ਨਾਲ ਇਹ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਕੀ ਕੁਝ ਕੋਈ ਐਕਸ਼ਨ ਲਿਆ ਜਾ ਰਿਹਾ ਇਸ ਮਾਮਲੇ 'ਚ?
ਬਿਲਕੁਲ ਰਾਧਾ, ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗੇ ਕਿ ਜਿਸ ਤਰ੍ਹਾਂ ਦਾ ਇਹ ਮਾਮਲਾ ਜਿਹੜਾ ਹੈ ਕਿ ਜਿਹੜਾ ਲੈਟਰ ਜਿਹੜਾ ਵਾਇਰਲ ਹੋਇਆ ਹੈ, ਉਸ ਨੂੰ ਦੇਖ ਕੇ ਹੀ ਲੱਗਦਾ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਹਾਲਾਂਕਿ ਕਈ ਮਾਮਲੇ ਇਸ ਤਰ੍ਹਾਂ ਦੇ ਪਹਿਲਾਂ ਵੀ ਹੋਏ ਆ, ਜਦੋਂ ਕਾਂਗਰਸੀ ਐਮਐਲਏ ਵੱਲੋਂ ਜਾਂ ਕਿਸੇ ਮੰਤਰੀਆਂ ਵੱਲੋਂ ਜਿਹੜਾ ਹੈਗਾ ਅਧਿਕਾਰੀਆਂ ਦੇ ਨਾਲ ਜਿਹੜੀ ਉਹਨਾਂ ਦੇ ਨਾਲ ਬੁਰਾ ਵਿਵਹਾਰ ਕੀਤਾ ਗਿਆ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ। ਤੇ ਜਿਸ ਮਾਮਲੇ ਦੀ ਗੱਲ ਕੀਤੀ ਜਾ ਰਹੀ ਹੈ, ਹਲਕਾ ਜਲਾਲਾਬਾਦ ਤੋਂ ਜਿਹੜੇ ਕਾਂਗਰਸ ਦੇ ਜਿਹੜੇ ਐਮਐਲਏ ਨੇ ਰਮਿੰਦਰ ਆਂਵਲਾ, ਇਹ ਉਹਨਾਂ ਦੇ ਨਾਲ ਜਿਹੜਾ ਸਿੱਧਾ ਤੌਰ ਤੇ ਜੁੜਿਆ ਹੋਇਆ ਤੇ ਉਹਨਾਂ ਤੇ ਇਸ ਤਰ੍ਹਾਂ ਦੇ ਜੇ ਇਲਜ਼ਾਮ ਨੇ ਕਿ ਪਾਵਰਕਾਮ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਵੱਲੋਂ ਜਿਹੜਾ ਡਿਫਾਲਟਿੰਗ ਜਿਹੜੀ ਰਕਮ ਹੈਗੀ ਉਹ ਉਸ ਦੀ ਜਿਹੜੀ ਉਗਾਈ ਕਰਨ ਵਾਸਤੇ ਜਿਹੜੇ ਉਹਨਾਂ ਵੱਲੋਂ ਜਿਹੜੇ ਮੀਟਰ ਕੱਟੇ ਜਾ ਰਹੇ ਆ ਜਾਂ ਉਹਨਾਂ ਤੋਂ ਜਿਹੜੀ ਵਸੂਲੀ ਕੀਤੀ ਜਾ ਰਹੀ ਸੀਗੀ, ਉਸ ਦੌਰਾਨ ਕਿਸੇ ਵਿਅਕਤੀ ਦੇ ਜਿਹੜਾ ਹੈਗਾ ਡਿਫਾਲਟਿੰਗ ਰਕਮ ਨੂੰ ਲੈ ਕੇ ਜਿਹੜਾ ਉਹਨਾਂ ਵੱਲੋਂ ਮੀਟਰ ਕੱਟਿਆ ਗਿਆ। ਉਸ ਤੋਂ ਬਾਅਦ ਜਿਹੜੇ ਹੈਗੇ ਜਿਹੜੇ ਰਮਿੰਦਰ ਆਂਵਲਾ ਦੇ ਜਿਹੜੇ ਪੀਏ ਹੈਗੇ, ਉਹਨਾਂ ਵੱਲੋਂ ਉਹਨਾਂ ਨੂੰ ਦਫ਼ਤਰ 'ਚ ਬੁਲਾ ਕੇ ਜਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਵਿਵਹਾਰ ਕੀਤਾ ਗਿਆ, ਉਹ ਲੈਟਰ ਦੇ ਵਿੱਚ ਸਪਸ਼ਟ ਤੌਰ ਤੇ ਨਜ਼ਰ ਆ ਰਿਹਾ ਹੈਗਾ ਕਿ ਉਹਨਾਂ ਵੱਲੋਂ ਨਾ ਹੀ ਕੇਵਲ ਉਹਨਾਂ ਨੂੰ ਜਿਹੜਾ ਬੁਰਾ ਵਿਵਹਾਰ ਉਹਨਾਂ ਦੇ ਨਾਲ ਕੀਤਾ ਗਿਆ, ਲੇਕਿਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਹਦੇ ਵਿੱਚ ਰੇਪ ਵਰਗੇ ਜਿਹੜੇ ਹੈਗੇ ਜਿਹੜੇ ਸੰਗੀਨ ਜਿਹੜੇ ਮਾਮਲੇ ਆ ਉਹਨਾਂ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਗਈ ਹੈ।
ਜੀ।
ਇਸ ਮਾਮਲੇ ਤੋਂ ਬਾਅਦ ਜਿਸ ਤਰ੍ਹਾਂ ਦੇ ਜਿਹੜੇ ਹੈਗੇ ਲੋਕਾਂ ਜਾਂ ਸਿਆਸੀ ਪਾਰਟੀਆਂ ਵੱਲੋਂ ਜਿਹੜੇ ਪ੍ਰਤੀਕਿਰਿਆ ਜਿਹੜੀ ਉਹਨਾਂ ਦੀ ਸਾਹਮਣੇ ਆ ਰਹੀ ਹੈ, ਉਸ ਨੂੰ ਲੈ ਕੇ ਹੈਗਾ ਰਮਿੰਦਰ ਆਂਵਲਾ ਦੀ ਛਵੀ ਤੇ ਬਿਲਕੁਲ ਹੈ ਕੁਛ ਨਾ ਕੁਛ ਜਿਹੜੇ ਹੈਗੇ ਜਿਹੜੇ ਉਹਨਾਂ ਤੇ ਧੁੰਦਲੀ ਬਿਲਕੁਲ ਸਾਫ਼ ਨਜ਼ਰ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਰਵੱਈਆ ਜਾਂ ਫਿਰ ਅਧਿਕਾਰੀਆਂ ਦੇ ਨਾਲ ਜਾਂ ਲੋਕਾਂ ਦੇ ਨਾਲ ਜਿਹੜਾ ਹੈਗਾ ਉਹ ਜਿਹੜਾ ਹੈਗਾ ਪੱਖਪਾਤੀ ਵਾਲਾ ਜਿਹੜਾ ਹੈਗਾ ਜਾਂ ਫਿਰ ਜਿਹੜਾ ਹੈਗਾ ਆਪਣੇ ਜਿਹੜੇ ਅਹੁਦੇ ਦੀ ਜਿਹੜੀ ਦੁਰਵਰਤੋਂ ਦਾ ਵੀ ਜਿਹੜਾ ਬਿਲਕੁਲ ਸਾਹਮਣੇ ਆ ਰਿਹਾ ਹੈਗਾ। ਇਸ ਮਾਮਲੇ ਨੂੰ ਲੈ ਕੇ ਅਕਾਲੀ ਦਲ ਵੱਲੋਂ ਵੀ ਜਿਸ ਤਰ੍ਹਾਂ ਦੇ ਜਿਹੜੀ ਹੈਗੀ ਗੱਲ ਕਹੀ ਗਈ ਹੈ ਕਿ ਹਮੇਸ਼ਾ ਜਿਹੜਾ ਹਲਕਾ ਜਲਾਲਾਬਾਦ ਦੇ ਵਿੱਚ ਜਿਹੜੇ ਕਾਂਗਰਸੀ ਐਮਐਲਏ ਜਾਂ ਉਹਨਾਂ ਦੇ ਜਿਹੜੇ ਕੁਝ ਖਾਸ ਜਿਹੜੇ ਵਿਅਕਤੀ ਹੈ, ਉਹਨਾਂ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਮਾਮਲੇ ਜਾਂ ਨਜਾਇਜ਼ ਜਿਹੜੇ ਪਰਚੇ ਜਿਹੜੇ ਹੈਗੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਹੈ ਜਾਂ ਆਮ ਲੋਕ ਹੈ ਉਹਨਾਂ ਤੇ ਜਿਹੜੇ ਕਰਵਾਏ ਜਾ ਰਹੇ ਹੈ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਜਿਹੜੇ ਕਾਂਗਰਸੀ ਐਮਐਲਏ ਉਹ ਆਪਣੇ ਲੋਕਾਂ ਉੱਥੋਂ ਦੇ ਹਲਕਾ ਜਲਾਲਾਬਾਦ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਜਿਹੜਾ ਦਬਾਅ ਪਾਉਣਾ ਚਾਹੁੰਦੇ ਜਾਂ ਆਪਣੇ ਨਾਲ ਜਿਹੜਾ ਰਲਾਉਣਾ ਚਾਹੁੰਦੇ। ਤੇ ਫਿਲਹਾਲ ਜੇ ਇਸ ਮਾਮਲੇ ਦੀ ਪੂਰੀ ਗੱਲ ਕੀਤੀ ਜਾਵੇ ਤਾਂ ਅਸੀਂ ਕੋਸ਼ਿਸ਼ ਕੀਤੀ ਸੀਗੀ ਕਿ ਰਵਿੰਦਰ ਆਵਲਾ ਜਿਹੜੇ ਐਮਐਲਏ ਨੇ ਜਾਂ ਫਿਰ ਜਿਹੜੇ ਹੈਗੇ ਜਿਹੜੇ ਸੰਬੰਧਿਤ PSPCL ਦੇ ਜਿਹੜੇ ਅਧਿਕਾਰੀ ਹੈ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ, ਪੂਰੀ ਜਾਣਕਾਰੀ ਲਈ ਜਾਵੇ, ਲੇਕਿਨ ਸਾਡਾ ਸੰਪਰਕ ਉਹਨਾਂ ਦੇ ਨਾਲ ਨਹੀਂ ਹੋ ਸਕਿਆ।
ਜੀ
ਰਾਧਾ ਜੀ, ਇੱਥੇ ਮੈਂ ਤੁਹਾਨੂੰ ਗੱਲ ਇੱਕ ਸਪਸ਼ਟ ਹੋਰ ਕਰ ਦੇਣਾ ਚਾਹੁੰਦਾ ਕਿ ਇਹ ਜਿਹੜੀ ਘਟਨਾ ਹੈਗੀ 30 ਅਕਤੂਬਰ ਦੀ ਜਿਹੜੀ ਹੈਗੀ ਮਾਮਲਾ ਹੈਗਾ, ਲੇਕਿਨ ਦੱਸਿਆ ਜਾ ਰਿਹਾ ਹੈ ਕਿ 31 ਅਕਤੂਬਰ ਨੂੰ ਜਿਹੜੀ ਹੈਗੀ ਜਿਹੜੇ PSPCL ਦੇ ਜਿਹੜੇ ਅਧਿਕਾਰੀ ਨੇ, ਉੱਚ ਅਧਿਕਾਰੀ ਨੇ, ਜਿਹਦੇ ਵਿੱਚ ਐਸਸੀ ਜਾਂ ਐਕਸੀਐਨ ਜਿਹੜੇ ਹੈਗੇ, ਉਹਨਾਂ ਦੇ ਨਾਲ ਜਿਹੜੇ ਹੈਗੀ ਵਿਧਾਇਕ ਤੇ ਜਿਹੜੇ ਹੋਰ ਉਹਨਾਂ ਦੇ ਐਮਐਲਏ ਜਾਂ ਹੋਰ ਜਿਹੜੇ ਉਹਨਾਂ ਦੇ ਆਗੂ ਸੀਗੇ, ਉਹਨਾਂ ਦੇ ਨਾਲ ਮੀਟਿੰਗ ਜ਼ਰੂਰ ਹੋਈ ਹੈ ਤੇ ਇਸ ਪੂਰੇ ਮਾਮਲੇ ਨੂੰ ਜਿਹੜੀ ਹੈਗੀ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਾਮਲਾ ਜਿਹੜਾ ਹੈਗਾ ਨਾ ਉਹ ਬਾਹਰ ਨਾ ਜਾਵੇ ਤੇ ਜਿਹੜਾ ਹੈਗਾ ਰਵਿੰਦਰ ਆਵਲਾ ਇਹ ਵਿਧਾਇਕ ਜਾਂ ਕਾਂਗਰਸ ਜਿਹੜਾ ਪਾਰਟੀ ਤੇ ਉਸ ਤੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗੇ ਕੋਈ ਨਿਸ਼ਾਨੇ ਸਾਧੇ ਨਾ ਸਾਧੇ ਜਾਵੇ।
ਜੀ
PSPCL ਦੇ ਜਿਹੜੇ ਸਾਡੇ ਜਲਾਲਾਬਾਦ ਤੋਂ ਜਿਹੜੇ ਆਪਣੇ ਅਫੀਸਰ ਨੇ, ਉਹਨਾਂ ਨੇ ਜਿਹੜੀ ਅੱਜ ਇੱਕ ਰਿਟਨ ਲੈਟਰ ਦਿੱਤੀ ਸੀ ਆਪਦੇ ਸੀਨੀਅਰਸ ਨੂੰ, ਉਹਦਾ ਸਾਨੂੰ ਪਤਾ ਲੱਗਿਆ। ਉਹਦੇ ਵਿੱਚ ਉਹਨਾਂ ਨੂੰ ਆਪਦੇ ਦਫ਼ਤਰ ਦੇ ਵਿੱਚ ਬੁਲਾ ਕੇ ਕਾਂਗਰਸ ਦੇ ਵਿੱਚ ਜਲਾਲਾਬਾਦ ਬਹੁਤ ਹੀ ਭੈੜੀ ਸ਼ਬਦਾਵਲੀ ਵਰਤੀ ਗਈ, ਜਿਵੇਂ ਉਹਨਾਂ ਨੇ ਵਿੱਚ ਲਿਖਿਆ ਵੀ ਰੇਪ ਦਾ ਪਰਚਾ ਕਰਾਉਣ ਦਾ ਕਿਹਾ ਗਿਆ, ਵਿਜੀਲੈਂਸ ਨੂੰ ਅਸੀਂ ਫੜਾਵਾਂਗੇ। ਦੇਖੋ ਤੁਸੀਂ, ਜੋ ਅਸੀਂ ਪਿਛਲੇ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਅਸੀਂ ਕਹਿ ਰਹੇ ਸੀਗੇ ਕਿ ਇਹ ਨਜਾਇਜ਼ ਪਰਚੇ ਕਰਾਉਂਦੇ ਆ, ਲੋਕਾਂ ਨੂੰ ਗੁੰਡਾਗਰਦੀ ਕਰਦੇ ਆ, ਡਰਾਉਂਦੇ ਆ। ਦੇਖੋ ਅੱਜ ਇੱਥੇ ਜੇ ਏਡੇ ਏਡੇ ਆਪਣੇ ਮੁਲਾਜ਼ਮਾਂ ਨੂੰ ਐ ਬੋਲਦੇ ਆ, ਸੀਨੀਅਰ ਅਫਸਰਾਂ ਨੂੰ, ਤੇ ਉਸ ਤੋਂ ਬਾਅਦ ਆਮ ਲੋਕਾਂ ਨਾਲ ਇਹ ਕੀ ਵਿਵਹਾਰ ਰਹਿੰਦਾ ਹੁੰਦਾ ਹੋਊਗਾ। ਅਸੀਂ ਤੇ ਇਹਦੀ ਘੋਰ ਨਿੰਦਾ ਕਰਦੇ ਹਾਂ ਕਿ ਇਹ ਜਿਹੜੀ ਗੱਲ ਹੈ, ਇਹ ਸਮਾਜ ਦੇ ਵਿੱਚ ਇੱਕ MLA ਹੋਣ ਦੇ ਨਾਤੇ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਬਹੁਤ ਭੈੜਾ ਲੱਗਦਾ ਹੈ।
ਜਿਸ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜੋ ਦੁਰਵਿਵਹਾਰ ਦੇ ਗੰਭੀਰ ਇਲਜ਼ਾਮ ਲੱਗੇ ਗਏ ਨੇ, ਜੋ ਸ਼ਿਕਾਇਤ ਜਿਹੜੀ ਵਾਇਰਲ ਹੋਈ ਹੈ, ਕਈ ਸਵਾਲ ਜਿਹੜੇ ਨੇ ਉਹ ਇਸ ਦੇ ਨਾਲ ਖੜੇ ਹੁੰਦੇ ਨੇ।